Punjab के पूर्व उप मुख्यमंत्री सुखबीर सिंह बादल पर जानलेवा हमले के बाद punjab की कानून व्यवस्था को लेकर राजनीतिक आरोप प्रत्यारोप का दौर जारी है। इस वक्त हमारे साथ punjab कांग्रेस के वरिष्ठ नेता सांसद डॉक्टर अमर सिंह साहब हैं। डॉक्टर साहब, सुखबीर सिंह बादल पे जिस तरह से हमला हुआ, वो भी दरबार साहब के बाहर, कई सारे सवाल उठ रहे हैं। आपकी पार्टी के कई नेताओं के ऊपर भी इशारों इशारों में कहा गया कि जिसने हमला किया वो किसी एक के हलके के थे। कानून व्यवस्था को लेकर किस तरह से देखते हैं?
ਨਹੀਂ, ਦੇਖੋ, ਅਸੀਂ ਤੇ ਸ਼ੁਰੂ ਤੋਂ ਇੱਕ ਗੱਲ ਕਹਿ ਰਹੇ ਹਾਂ ਕਿ ਜਦੋਂ ਦੀ ਆਮ ਪਾਰਟੀ punjab 'ਚ ਪਾਵਰ 'ਚ ਆਏ ਆ, ਉਦੋਂ ਤੋਂ ਹੀ ਲਾਅ ਐਂਡ ਆਰਡਰ ਖਰਾਬ ਹੋਣਾ ਸ਼ੁਰੂ ਹੋਇਆ। ਇਸ ਤਰ੍ਹਾਂ ਦੀ punjab 'ਚ ਕਦੇ ਹਾਲਤ ਨਹੀਂ ਸੀ ਕਿ ਨਸ਼ਾ ਗਲੀ ਗਲੀ 'ਚ ਵਿਕੇ, ਲੁੱਟਾਂ ਖੋਹਾਂ ਹੋਣ, ਗੈਂਗਸਟਰ ਫੋਨ ਕਰਨ ਕਿ ਇੰਨੇ ਪੈਸੇ ਦੇ ਦਿਓ ਨਹੀਂ ਤਾਂ ਮਾਰ ਦਾਂਗੇ, ਜਿੰਨੂੰ ਮਰਜ਼ੀ ਗੋਲੀ ਮਾਰ ਦਿਓ। ਔਰ ਸਭ ਤੋਂ ਮੰਦਭਾਗੀ ਘਟਨਾ ਤਾਂ ਜਿਹੜੀ ਕੱਲ੍ਹ ਹੋਈ ਆ ਕਿ ਸਭ ਤੋਂ ਸਾਡੀ ਜਿਹੜੀ ਪਵਿੱਤਰ ਸਥਾਨ ਆ ਹਰਮੰਦਰ ਸਾਹਿਬ ਗੋਲਡਨ ਟੈਂਪਲ, ਉਹਦੇ ਅੰਦਰ ਗੋਲੀ ਚੱਲ ਗਈ ਔਰ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ। ਦੇਖੋ, ਇਹ ਜ਼ਿੰਮੇਵਾਰੀ ਤਾਂ ਇਹ punjab ਸਰਕਾਰ ਦੀ ਆ ਨਾ, ਉਹ punjab ਸਰਕਾਰ ਦੀ ਜ਼ਿੰਮੇਵਾਰੀ ਆ। ਫੇਲਿਅਰ ਉਹਨਾਂ ਦੀ ਆ, ਉਹਨਾਂ ਦੀ ਇੰਟੈਲੀਜੈਂਸ ਦੀ ਫੇਲਿਅਰ ਆ, ਉਹਨਾਂ ਦੀ ਲੋਕਲ ਪੁਲਿਸ ਦੀ ਫੇਲਿਅਰ ਆ। ਤੇ ਮੈਂ ਸਮਝਦਾ ਕਿ punjab ਸਰਕਾਰ, ਮੁੱਖ ਮੰਤਰੀ ਔਰ ਸਭ ਲੋਕਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਹਰਮੰਦਰ ਸਾਹਿਬ ਜਾ ਕੇ ਕਿ ਇੱਥੇ ਜਿਹੜੀ ਗੱਲ ਹੋਈ ਆ, ਇਹ ਅਸੀਂ ਅੱਗੇ ਤੋਂ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਣ ਦਿਆਂਗੇ।
देश भर से वहाँ पे टूरिस्ट भी आते हैं, जो सिख धर्म को मानने वाले हैं, जो नहीं भी हैं, बाकी दूसरे धर्मों के हैं, वो भी वहाँ पे जाते हैं। ऐसे में वहाँ पे अगर सुरक्षा को लेकर सवाल खड़े हो रहे हैं तो ये कितनी बड़ी रिस्पॉन्सिबिलिटी राज्य सरकार की आप
ਨਹੀਂ, ਮੈਂ ਉਸ ਗੱਲ ਨੂੰ ਹੀ ਐਂਗਲ 'ਚ ਲੈ ਕੇ ਹੀ ਇਹ ਗੱਲ ਕਹੀ ਆ, ਕਿਉਂਕਿ ਉੱਥੇ ਇਕੱਲੇ ਸਿੱਖ ਨਹੀਂ ਜਾਂਦੇ ਹੈਗੇ, ਹਿੰਦੂ ਵੀ ਨੇ, ਬਾਹਰਲੇ ਸੂਬਿਆਂ ਦੇ ਨੇ, ਬਾਕੀ ਧਰਮਾਂ ਦੇ ਵੀ ਲੋਕ ਜਾਂਦੇ ਆ, ਕਿਉਂਕਿ ਉੱਥੇ ਤਾਂ ਰੋਜ਼ 1.5 ਤੋਂ ਲੱਖ ਆਦਮੀ ਉੱਥੇ ਮੱਥਾ ਟੇਕਦਾ ਹਰਮੰਦਰ ਸਾਹਿਬ 'ਚ। ਤੇ ਉਹ ਆਪਾਂ ਨੂੰ ਸਾਰਿਆਂ ਦੀ ਸੁਰੱਖਿਆ ਦਾ ਧਿਆਨ ਰੱਖਣਾ ਪਊਗਾ। ਔਰ ਜੇ ਉੱਥੇ ਇਸ ਤਰ੍ਹਾਂ ਦੀ ਘਟਨਾਵਾਂ ਹੋਣਗੀਆਂ ਤੇ ਜਿਹੜੇ ਸ਼ਰਧਾਲੂ ਨੇ ਜਿਹੜੇ ਬਾਹਰੋਂ ਜਾਂ ਈਵਨ punjab 'ਚੋਂ ਆਉਂਦੇ ਆ, ਉਹਨਾਂ ਦੇ ਮਨ 'ਚ ਇੱਕ ਡਰ ਦਾ ਮਾਹੌਲ ਬਣੇਗਾ। ਇਸੇ ਕਰਕੇ ਮੈਂ ਉਹ ਗੱਲ ਕਹੀ ਆ ਕਿ punjab ਸਰਕਾਰ ਨੂੰ ਸੋਚਣਾ ਚਾਹੀਦਾ ਔਰ ਕਦਮ ਉਠਾਉਣੇ ਚਾਹੀਦੇ ਆ ਕਿ ਸਾਰੇ punjab 'ਚ ਵੀ ਔਰ ਹਰਮੰਦਰ ਸਾਹਿਬ 'ਚ ਤੇ ਕੋਈ ਸਵਾਲ ਹੀ ਨਹੀਂ ਹੈ ਕਿ ਇਸ ਤਰ੍ਹਾਂ ਦੀ ਘਟਨਾ ਹੋਵੇ।
डॉक्टर साहब, एक सवाल किसानों को लेकर भी, कल से फिर जो किसान है वो दिल्ली चलो, दिल्ली की तरफ आएंगे। एक बार आपको फिर लगता है जो स्थिति पहले थी वैसी स्थिति बन सकती है?
सरकार ने किसानों से एक वादा किया था, वो अभी तक नहीं पूरा हुआ है, क्या कहना?
ਦੇਖੋ, ਇਹ ਜਿਹੜੀ ਕੇਂਦਰ ਦੀ ਸਰਕਾਰ ਆ, ਭਾਜਪਾ ਦੀ, ਮੋਦੀ ਜੀ ਦੀ ਜਿਹੜੀ ਸਰਕਾਰ ਆ, ਇਹਨਾਂ ਦੀ ਕੋਈ ਦਿਲਚਸਪੀ ਨਹੀਂ ਆ ਕਿ ਕਿਸਾਨਾਂ ਦਾ ਕੋਈ ਸਮੱਸਿਆ ਦਾ ਹੱਲ ਕੀਤਾ ਜਾਵੇ। ਇਹਨਾਂ ਨੇ ਜਦੋਂ 2 ਨਵੰਬਰ 2021 ਚ ਜਦੋਂ ਪ੍ਰਧਾਨ ਮੰਤਰੀ ਜੀ ਨੇ ਰੇਡੀਓ ਤੇ ਆ ਕੇ ਕਿਹਾ ਸੀ ਕਿ ਭਈ ਅਗਰ ਕੋਈ ਮੇਰੇ ਤੋਂ ਅਗਰ ਕੋਈ ਚੂਕ ਹੋ ਗਈ ਆ ਤਾਂ ਮੈਂ ਉਹਦੀ ਮੁਆਫੀ ਚਾਹੁੰਦਾ, ਤੁਸੀਂ ਘਰਾਂ ਨੂੰ ਵਾਪਸ ਜਾਓ, ਦੀਵਾਲੀ ਆ ਰਹੀ ਆ ਔਰ ਤੁਸੀਂ ਮੈਂ ਇੱਕ ਕਮੇਟੀ ਬਣਾ ਕੇ MSP ਦਾ ਲਾਅ ਕਰਾਂਗੇ ਔਰ ਤੁਹਾਡੇ ਸਾਰੇ ਸਮੱਸਿਆਵਾਂ ਦਾ ਹੱਲ ਕਰਾਂਗੇ। ਉਹਨੂੰ ਹੁਣ 3 ਸਾਲ ਹੋ ਗਏ ਆ, ਨਵੰਬਰ 21 ਦੀ ਗੱਲ ਹੈਗੀ ਆ, ਔਰ ਨਾ ਕੋਈ ਕਮੇਟੀ ਕੋਈ ਬਣਾਈ, ਪਤਾ ਨਹੀਂ ਕੀ ਹੋਇਆ, ਕੋਈ ਉਹਦਾ ਹੱਲ ਨਹੀਂ ਕੀਤਾ। ਫਰਵਰੀ 24 ਤੋਂ ਕਿਸਾਨਾਂ ਨੇ ਦੁਬਾਰਾ ਉਹਦਾ ਸ਼ੰਭੂ ਬਾਰਡਰ ਤੇ ਔਰ ਖਨੌਰੀ ਬਾਰਡਰ ਤੇ ਆਏ, ਉਦੋਂ ਗੋਲੀਆਂ ਚਲਾਈਆਂ, ਉੱਥੇ ਕਿੱਲ ਲਾਏ ਹੋਏ ਆ, ਉੱਥੇ ਇਸ ਤਰ੍ਹਾਂ ਦੇ ਬੈਰੀਅਰ ਲਾਏ ਆ ਜਿਵੇਂ ਹਿੰਦੁਸਤਾਨ ਪਾਕਿਸਤਾਨ ਹੋ ਗਿਆ। ਤੇ ਇਹ ਤਾਂ ਕੇਂਦਰ ਸਰਕਾਰ ਦਾ ਔਰ ਹਰਿਆਣੇ ਦੀ ਸਰਕਾਰ ਦਾ ਦੋਵਾਂ ਨੇ ਮਿਲ ਕੇ ਉਹ ਮਾਹੌਲ ਖਰਾਬ ਕੀਤਾ ਔਰ ਸ਼ੁਭਕਰਨ ਇੱਕ ਨੌਜਵਾਨ 21 ਸਾਲ ਦਾ, ਉਹਦਾ ਕਤਲ ਕਰਤਾ। ਹੁਣ ਉਹ ਦੁਬਾਰਾ ਕਿਸਾਨ ਆਉਣਾ ਚਾਹੁੰਦੇ ਆ, ਇਹਨਾਂ ਨੇ ਹੱਲ ਕੋਈ ਨਹੀਂ ਕਰਨਾ। ਮੋਦੀ ਸਾਹਿਬ ਦਾ ਔਰ ਬੀਜੇਪੀ ਦਾ ਸਾਰੇ ਲੋਕ ਭਾਸ਼ਣ ਕਰਨਗੇ, ਲੇਕਿਨ ਕਿਸਾਨਾਂ ਦੀ MSP ਦਾ ਲਾਅ ਕਿਉਂ ਨਹੀਂ ਲੈ ਕੇ ਆਏ? ਪਿਛਲੇ ਸੈਸ਼ਨ ਚ ਲੈ ਆਉਂਦੇ, ਐਸ ਸੈਸ਼ਨ ਚ ਲੈ ਆਉਂਦੇ, ਉਹ ਤਾਂ ਕੁਝ ਘੰਟਿਆਂ 'ਚ ਹੀ ਪਾਸ ਹੋ ਜਾਣਾ, ਸਭ ਲੋਕਾਂ ਨੇ ਉਹਦਾ ਸਮਰਥਨ ਕਰਨਾ ਹੈਗਾ। ਪਰ ਇਹਨਾਂ ਦੀ ਮਨਸ਼ਾ ਨਹੀਂ ਹੈਗੀ ਕਿਸਾਨਾਂ ਨੂੰ। ਤੁਸੀਂ ਉਹ ਗੱਲ ਕਰਦੇ ਹੋ MSP ਦਾ ਲਾਅ, ਇਸ ਵਾਰ ਜਿਹੜੀ ਪੈਡੀ ਸੀ, ਜਿਹੜਾ ਝੋਨਾ ਪੰਜਾਬ ਸੀ, ਕਿਸਾਨ ਨੂੰ ਇੰਨਾ ਰੋਲਿਆ ਕਿ ਉਹ ਰੋਂਦਾ ਹੋਇਆ ਮੰਡੀਆਂ ਚੋਂ ਗਿਆ 15 15 20 20 ਦਿਨ, 25 25 ਦਿਨ, ਔਰ ਆਖਿਰਕਾਰ 7% ਤੋਂ ਲੈ ਕੇ 10% ਉਹਨੂੰ MSP ਦੇ ਘੱਟ ਉਹ ਆਪਣਾ ਝੋਨਾ ਵੇਚ ਕੇ ਗਿਆ। ਮੈਂ ਤੇ ਬਲਕਿ ਮੰਗ ਕਰਨਾ ਚਾਹੁੰਦਾ ਕਿ ਤੁਸੀਂ ਉਹ ਹਾਲਤ ਕੇਂਦਰ ਸਰਕਾਰ ਨੇ ਔਰ ਪੰਜਾਬ ਸਰਕਾਰ ਦੋਵਾਂ ਨੇ ਮਿਲ ਕੇ ਪੈਦਾ ਕੀਤੀ। ਹੁਣ ਤੁਸੀਂ ਮਿਲ ਕੇ ਜਿੰਨਾ ਕਿਸਾਨਾਂ ਨੂੰ MSP ਤੋਂ ਘੱਟ ਪੈਸਾ ਮਿਲਿਆ, ਪਹਿਲੀ ਗੱਲ ਤਾਂ ਉਹਦੀ ਇਨਕੁਆਇਰੀ ਕਰਾਉਣੀ ਚਾਹੀਦੀ ਹੈ, CBI ਦੀ ਇਨਕੁਆਇਰੀ ਕਰਾਓ, ਜ਼ਿੰਮੇਦਾਰ ਦੱਸੋ ਕੌਣ ਲੋਕ ਨੇ, MSP ਤੋਂ ਘੱਟ ਕਿਵੇਂ ਪੈਸਾ ਦਿੱਤਾ ਗਿਆ। ਕਾਗਜ਼ਾਂ 'ਚ MSP ਦਿਖਾ ਰਹੇ ਆ, ਪਰ ਐਕਚੁਅਲੀ ਉਹਨੂੰ ਪੈਸੇ ਘੱਟ ਦਿੱਤੇ ਆ। ਤੇ ਅਸੀਂ ਤਾਂ ਇਹ ਚਾਹੁੰਦੇ ਉਹਦੀ ਇਨਕੁਆਇਰੀ ਕਰੋ ਔਰ ਜਿਹੜੇ ਕਿਸਾਨਾਂ ਨੂੰ ਘੱਟ ਪੈਸੇ ਮਿਲੇ ਉਹਨਾਂ ਨੂੰ ਕੰਪਨਸੇਸ਼ਨ ਦੇਵੇ ਦੋਵੇਂ ਸਰਕਾਰਾਂ ਮਿਲ ਕੇ।
संसद का सत्र चल रहा है, आखिरी सवाल, कल किसान भी आएंगे, आप पहले भी नोटिस दे चुके हैं, कोशिश करेंगे कि मुद्दा सदन के अंदर भी आप इसको उठा पाएं? और
ਬਿਲਕੁਲ, ਪਰ ਉਹ ਸਾਨੂੰ ਤੇ ਮੁੱਦਾ ਉਠਾਣ ਹੀ ਨਹੀਂ ਦਿੰਦੇ ਹੈਗੇ। ਅਸੀਂ ਐਡਜੌਰਨਮੈਂਟ ਮੋਸ਼ਨ ਦੇਈਦੀ ਆ, ਪਰ ਉਹ ਤੇ ਮੈਂ ਸ਼ੁਰੂ 'ਚ ਹੀ ਆ ਕੇ ਕਹਿੰਦੇ ਕਿ ਮੈਂ ਸਾਰੇ ਐਡਜੌਰਨਮੈਂਟ ਮੋਸ਼ਨ ਕੈਂਸਲ ਕਰਤੇ ਆ। ਤੇ ਉਹ ਤਾਂ ਕੋਈ ਚਾਹੁੰਦੇ ਨਹੀਂ ਹੈਗੇ ਕਿਸੇ ਗੱਲ ਤੇ ਚਰਚਾ, ਇਹ ਸਰਕਾਰ ਚਾਹੁੰਦੀ ਨਹੀਂ ਹੈ, ਇਹ ਤੇ ਇੱਕ ਤਰਫਾ ਚੱਲਦੇ।
धन्यवाद। डॉक्टर अमर सिंह साहब साफ तौर से कह रहे हैं किसानों को जो घाटा हुआ सबसे पहले तो उसकी जांच केंद्र और पंजाब सरकार को करनी चाहिए। कैमरामैन फिरोज के साथ अजय झा, dainiksavera, दिल्ली।